ਮੈਂ ਕਿਹਾ ਸੌਰੀ ਅੱਖਰ ਮੈਨੂੰ ਮੁੜ ਕੇ ਨਾ ਬੋਲੀ, ਤੇਰੀ ਗੱਡੀ ਖੜੀ ਆ, ਤੂੰ ਚਾਬੀ ਨਹੀਂ ਕੱਢੀ ਵਿੱਚੋਂ।
ਹਾਂ।
ਮੈਂ ਟਾਇਰਾਂ ਵਾਲੀਆਂ ਸਾਰੀਆਂ ਚਲਾ ਕੇ ਦੇਖੀਆਂ ਜਹਾਜ਼ ਤੋਂ ਬਿਨਾਂ।
ਅੱਛਾ।
ਤੇ ਮੈਂ ਉੱਤੇ ਮਾਰਦਾ, ਕਿਸੇ ਰੁੱਖ 'ਚ ਮਾਰਦਾ, ਕਿਸੇ ਕੰਧ 'ਚ ਮਾਰ ਕੇ ਭੰਨ ਦਿੰਦਾ।
ਹਾਂ।
ਤੂੰ ਆਣ ਕੇ ਗਰਮ ਹੋਈ, ਮੈਂ ਕਹਿ ਦੂੰ ਸੌਰੀ।
ਹਾਂ।
ਮੈਂ ਫਿਰ ਕਿਹਾ ਲੱਖ ਲਾਹਨਤ ਤੇ ਤੇਰੇ ਟਿੱਕਿਆਂ ਤੇ ਤੇਰੇ ਪਰਨਿਆਂ ਤੇ, ਕਿਹੜੀ ਬਦਮਾਸ਼ੀ ਦਿਖਾਲਣ ਆਇਆ ਮੈਨੂੰ।
ਹਾਂ। ਹਾਂ।
ਮੇਰੇ ਹਿਸਾਬ ਨਾਲ ਸਾਡਾ ਧਰਮ ਆ ਵੀ ਮੇਰੇ ਬੋਲ ਤੋਂ, ਮੇਰੇ ਐਕਸ਼ਨ ਤੋਂ ਮੇਰੇ ਆਲੇ ਦੁਆਲੇ ਕਿਸੇ ਨੂੰ ਤਕਲੀਫ ਨਾ ਹੋਵੇ।
ਬਿਲਕੁਲ ਜੀ, ਸਹੀ ਗੱਲ ਆ। ਕਿੱਥੇ ਸਾਡੇ ਵਿੱਚ, ਸਾਡੇ ਲੋਕਾਂ ਵਿੱਚ ਕਿੱਥੇ ਐਦਾਂ ਦੀ ਇੱਕ ਕਮੀ ਆਈ ਆ?
ਹਾਂ ਹਾਂ
ਗੁਰੂ ਨਾਨਕ ਦੇਵ ਜੀ ਨੇ ਜੋ ਉਸ ਟਾਈਮ ਤੇ ਸਾਨੂੰ ਕਰਮਾਂ ਕਾਂਡਾਂ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਉਹ ਤੋਂ ਪਰੇ ਹੋ ਗਏ। ਉਹ ਕਿੱਥੇ ਕਿੱਥੇ ਪ੍ਰੋਬਲਮ ਆਈ ਹੈ, ਦੱਸੋ ਤੁਸੀਂ?
ਹਾਂਜੀ ਹਾਂ।
ਕਿਸ ਟਾਈਮ ਤੇ ਤੁਹਾਨੂੰ ਲੱਗਦਾ ਵੀ ਕਿੱਥੋਂ ਦੂਰ ਹੋ ਗਏ ਆਪਾਂ ਉਹਨਾਂ ਚੀਜ਼ਾਂ ਤੋਂ?
ਜੀਂਦੇ ਨੂੰ ਉਹਨੂੰ ਕੁੱਟਦੇ ਰਹੇ, ਹੁਣ ਕਬਰ ਆ, ਆ ਕੇ ਦੇਖ ਲਿਓ, ਆਹ ਸਾਡੇ ਬੰਦੇ ਵੀ ਉੱਥੇ ਨੱਕ ਰਗੜਦੇ।
ਬੱਲੇ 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 ਬੱਲੇ।
ਇਹ ਆ ਸਾਡੀ ਧਾਰਨਾ ਬਣੀ। ਇੱਕ ਦਿਨ ਮੈਨੂੰ ਕਿਸੇ ਨੇ ਪੁੱਛਿਆ ਸੀ ਵੀ ਧਰਮ ਦਾ ਕੋਈ ਸਾਇੰਸ ਨਾਲ ਵੀ ਸੰਬੰਧ ਹੈ?
ਇਹ ਬਹੁਤ ਵਧੀਆ ਇੱਕ ਕੁਐਸਚਨ ਬਣਦਾ, ਡਿਬੇਟੇਬਲ ਕੁਐਸਚਨ ਆ। ਹਾਂਜੀ, ਫਿਰ ਅੱਗੇ ਜੀ?
ਮੈਂ ਕਿਹਾ ਜੀ ਬਹੁਤ ਪੱਕਾ,
ਅੱਛਾ ਜੀ।
ਜੇ ਦੋਨਾਂ ਦੀ ਸੁਲ੍ਹਾ ਆ, ਜੇ ਸਾਇੰਸ ਦੀ ਧਰਮ ਨਾਲ ਸੁਲ੍ਹਾ ਆ ਤੇ ਸਾਇੰਸ ਕਾਮਯਾਬ ਆ। ਨਹੀਂ ਤਾਂ ਇਹ ਨਹੀਂ ਪਤਾ ਵੀ ਉਹ ਬੰਦੇ ਮਾਰਨ ਲਈ ਬਣਨ ਲੱਗ ਪਏ ਕਿ ਠੀਕ ਕਰਨ ਲਈ ਬਣਨ ਲੱਗ ਪਏ।
ਅੱਛਾ। ਨਹੀਂ, ਸਾਇੰਸ ਦੀ ਧਰਮ ਨਾਲ ਸੁਲ੍ਹਾ ਤਾਂ ਹੋ ਹੀ ਨਹੀਂ ਸਕਦੀ ਕਦੀ ਵੀ।
ਬਾਬੇ ਇਹ ਇੱਥੇ ਮੈਂ ਚਾਹੁੰਦਾ ਦੋਨਾਂ ਦੀ ਸੁਲ੍ਹਾ ਹੋਵੇ।
ਮੇਰੀ ਗੱਲ ਸੁਣੋ, ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦਾ ਮੈਂ।
ਹਾਂ
ਜਿਹੜਾ ਸਾਇੰਸ ਆ ਉਹ ਪ੍ਰੂਫ ਤੇ ਖੜੀ ਆ। ਉਹ ਤੁਹਾਨੂੰ ਪ੍ਰੂਫ ਕਰਕੇ ਦਿਖਾਉਣਗੇ ਕਿ ਆਹ ਦੇਖੋ ਜੀ, 100 ਡਿਗਰੀ ਤੇ ਪਾਣੀ ਉਬਲ ਗਿਆ, ਆਹ ਦੇਖੋ ਉਬਲ ਗਿਆ, ਆਹ ਦੇਖੋ ਜੀ 99 ਤੇ ਨਹੀਂ ਉਬਲਿਆ, 100 ਤੇ ਉਬਲਿਆ।
ਹਾਂ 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 ਹਾਂ
ਨਹੀਂ ਤਾਂ ਜੇ 99 ਤੇ ਉਬਾਲਣਾ ਤੇ ਐਟਮੋਸਫੈਰਿਕ ਪ੍ਰੈਸ਼ਰ ਜਿਹੜਾ ਹੁੰਦਾ ਆ, ਉਹ ਪ੍ਰੈਸ਼ਰ ਘੱਟ ਵੱਧ ਜਿੱਦਾਂ ਕਰਨਾ ਪੈਂਦਾ ਆ, ਠੀਕ ਹੈ ਜੀ।
ਹਾਂ ਹਾਂ ਹਾਂ।
ਜਿੱਥੇ ਸਾਇੰਸ ਕੋਲ ਜਵਾਬ ਖਤਮ ਹੋ ਜਾਂਦਾ ਨਾ ਵੀ ਆਪਾਂ ਇਹਦਾ ਪ੍ਰੂਫ ਨਹੀਂ ਦੇ ਸਕਦੇ, ਉੱਥੇ ਫਿਰ
ਨਹੀਂ, ਧਰਮ 'ਚ ਵੀ ਹੈ ਨਹੀਂ, ਧਰਮ ਨਹੀਂ ਲਿੰਕ ਹੀ ਹੈ ਨਹੀਂ। ਜਦੋਂ ਸਾਇੰਸ ਨਾਲ ਧਰਮ ਨਾਲ ਲਿੰਕ ਹੋ ਗਿਆ ਤੇ ਧਰਮ ਤਾਂ ਇੱਕੋ ਹੀ ਆ ਵੀ ਮੇਰਾ ਕੋਈ ਐਕਸ਼ਨ ਤੁਹਾਨੂੰ ਤੰਗ ਨਾ ਕਰੇ।
ਹਾਂਜੀ, ਤੇ ਇਹ ਚਲੋ ਇੱਕ ਬਹੁਤ ਵੱਡਾ ਇੱਕ
ਇਹ ਧਰਮ ਦੀ ਜੀ ਡੈਫੀਨੇਸ਼ਨ ਵਿਗਾੜ ਦਿੱਤੀ ਆ ਆਪਣੇ ਆਪਣੇ ਹਿਸਾਬ ਨਾਲ।
ਹਾਂਜੀ ਹਾਂਜੀ,
ਮੇਰੇ ਹਿਸਾਬ ਨਾਲ ਸਾਡਾ ਧਰਮ ਆ ਵੀ ਮੇਰੇ ਬੋਲ ਤੋਂ, ਮੇਰੇ ਐਕਸ਼ਨ ਤੋਂ ਮੇਰੇ ਆਲੇ ਦੁਆਲੇ ਕਿਸੇ ਨੂੰ ਤਕਲੀਫ ਨਾ ਹੋਵੇ।
ਬਿਲਕੁਲ ਜੀ, ਸਹੀ ਗੱਲ ਆ।
ਮੈਂ ਇਹਨੂੰ ਧਰਮ
ਇਹ ਧਰਮ ਹੈ ਨਾ। ਬਹੁਤ ਸੋਹਣੀ ਗੱਲ ਕਹੀ ਤੁਸੀਂ।
ਹਾਂ
ਇਸ ਚੀਜ਼ ਨੂੰ ਕੋਈ ਵੀ ਮਤਲਬ ਕਿ ਮੇਰੇ ਹਿਸਾਬ ਨਾਲ ਪ੍ਰੈਕਟੀਕਲੀ ਕੋਈ ਕਰਦਾ ਨਹੀਂ ਹੈਗਾ, ਬਸ ਗੱਲਾਂ ਬਾਤਾਂ 'ਚ ਹੀ ਆ ਜੀ।
ਨਹੀਂ, ਹੁਣੇ ਹੀ ਤੁਸੀਂ ਕਹਿੰਦੇ ਸੀਗੇ ਵੀ ਉਹਨੂੰ ਸਿੱਧ ਨਹੀਂ ਕੀਤਾ ਜਾ ਸਕਦਾ ਧਰਮ ਨੂੰ, ਤੇ ਮੈਂ ਸਿੱਧ ਕਰਦਾ ਵੀ ਮੈਂ ਜਦੋਂ ਗਾਲ ਕੱਢੀ ਤੁਹਾਡੇ ਮੂੰਹ ਚਿਹਰੇ ਨੇ ਆਪੇ ਹੀ ਦੱਸ ਦੇਣਾ ਵੀ ਇਹ ਗਲਤ ਹੈ।
ਹਾਂਜੀ, ਹਾਂ, ਚਲੋ ਇਸ ਚੀਜ਼ ਬਾਰੇ ਵੀ ਤੁਹਾਡੇ ਨਾਲ ਹੋਰ ਡਿਟੇਲ ਵਿੱਚ ਡਿਸਕਸ ਕਰਾਂਗੇ।
ਹਾਂਜੀ
ਤੇ ਇੱਕ ਮੈਨੂੰ ਹੋਰ ਤੁਸੀਂ ਗੱਲ ਦੱਸੋ, ਜਿੱਦਾਂ ਲੋਕੀ ਬਹੁਤ ਸਾਰੇ ਨਾ ਕਰਮਾਂ ਕਾਂਡਾਂ ਦੇ ਵਿੱਚ ਪਏ ਹੋ ਆ ਅੱਜ ਕੱਲ੍ਹ ਦੇ ਟਾਈਮ 'ਚ, ਹੁਣੇ ਹੀ ਨਹੀਂ ਪਏ ਹੋ, ਕਾਫੀ ਚਿਰ ਦੇ ਪਏ ਹੋ ਆ।
ਹਾਂਜੀ ਹਾਂਜੀ ਹਾਂਜੀ
ਸਾਡੇ ਜਿੱਦਾਂ ਸਿੱਖ ਧਰਮ ਦੇ ਬਾਨੀ ਹੋਏ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਬਹੁਤ ਸਾਰੇ ਸਾਨੂੰ ਜਿੱਦਾਂ ਕਰਮਾਂ ਕਾਂਡਾਂ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਉਸ ਟਾਈਮ 'ਤੇ, ਜਨੇਊ ਤਿਆਗਿਆ, ਠੀਕ ਹੈ।
ਹਾਂਜੀ, ਹਾਂ, ਕੀਤੀ ਹੈ, ਕੀਤੀ ਹੈ, ਹਾਂ
ਉਸ ਵੇਲੇ ਉਹਨਾਂ ਨੇ ਜਿੱਦਾਂ ਭੁੱਖੇ ਸਾਧੂਆਂ ਨੂੰ ਰੋਟੀ ਵੀ ਖਿਲਾਈ ਸੀਗੀ। ਉਹ ਤਾਂ ਚਲੋ ਇੱਕ ਅਲੱਗ ਚੀਜ਼ ਸੀ ਜਿਹਦਾ ਲੰਗਰ ਅੱਜ ਤੱਕ ਚੱਲਦਾ, 20 ਰੁਪਏ ਵਾਲਾ ਜਿਹਨੂੰ ਕਹਿੰਦੇ ਆ, 20 ਰੁਪਏ ਦਾ ਲੰਗਰ ਬਾਬੇ ਦਾ ਚਲਾਇਆ, ਹਜੇ ਤੱਕ ਚੱਲਦਾ।
ਹਾਂ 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 ਹਾਂ, ਹਾਂਜੀ,
ਉਹਨਾਂ ਨੇ ਸਾਨੂੰ ਜਿੱਦਾਂ ਬਹੁਤ ਸਾਰੇ ਜਿੱਦਾਂ ਗਲਤ ਕੰਮ ਕਰ ਰਹੇ ਸੀ ਲੋਕੀ ਉਸ ਟਾਈਮ 'ਤੇ, ਉਹਨਾਂ ਨੂੰ ਕੱਢਿਆ ਕਿ ਜੀ ਕੋਈ ਪਿੱਤਰਾਂ ਨੂੰ ਪਾਣੀ ਦੇ ਰਿਹਾ ਸੀਗਾ ਉਦੋਂ ਉਹਨਾਂ ਨੇ ਉਸ ਟਾਈਮ 'ਤੇ ਫਿਰ ਉਹ ਪਿੱਤਰਾਂ ਵੱਲ ਨੂੰ ਆਪਣੇ ਜਿੱਦਾਂ ਖੇਤਾਂ ਵੱਲ ਨੂੰ ਪਾਣੀ, ਉਹ ਸੀਗੇ ਮੇਰੇ ਹਿਸਾਬ ਨਾਲ ਗੰਗਾ 'ਚ ਸੀਗੇ, ਕਿੱਥੇ ਹਰਿਦੁਆਰ ਸੀਗੇ ਨਾ, ਉੱਥੇ ਉਹਨਾਂ ਨੇ ਪਾਣੀ ਆਪਣੇ ਕਰਤਾਰਪੁਰ ਸਾਹਿਬ ਵੱਲ ਨੂੰ ਐਂ ਕਰਨਾ ਸ਼ੁਰੂ ਕਰਤਾ ਤੇ ਉਹ ਉੱਥੇ ਜਿਹੜੇ ਆਏ ਸੀਗੇ ਬੰਦੇ ਜਾਂ ਪੰਡਤ ਸੀ, ਉਹਨਾਂ ਨੇ ਕਿਹਾ ਵੀ ਇਹ ਤੁਸੀਂ ਤਾਂ ਗਲਤ ਕਰ ਰਹੇ ਆ, ਇੱਧਰ ਨੂੰ ਪਰੋ ਜੀ ਪਿੱਤਰਾਂ ਵੱਲ ਨੂੰ।
ਹਾਂ ਹਾਂ, ਹਾਂਜੀ, ਕਰ ਦਿੱਤਾ। ਹਾਂਜੀ ਹਾਂਜੀ, ਹਰਿਦੁਆਰ, ਹਾਂਜੀ, ਹਾਂ ਹਾਂ
ਉਹ ਕਹਿੰਦੇ ਜੇ ਤੁਹਾਡੇ ਪਿੱਤਰਾਂ ਤੱਕ ਪਹੁੰਚ ਜਾਂਦਾ ਪਾਣੀ ਤਾਂ ਮੇਰੇ ਖੇਤਾਂ ਨੂੰ ਵੀ ਤਾਂ ਪਹੁੰਚਣਾ ਚਾਹੀਦਾ।
ਹਾਂ, ਉਸ ਵੇਲੇ ਧਰਮ ਦੀ ਸਾਇੰਸ ਨਾਲੋਂ ਟੁੱਟ ਗਿਆ।
ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ, ਦੇਖੋ ਉੱਦਾਂ ਬਾਬਾ ਨਾਨਕ ਨੂੰ ਮੰਨਦੇ ਲੋਕੀ ਬਹੁਤ ਮੰਨਦੇ ਆ ਜੀ, ਘਰਾਂ 'ਚ ਫੋਟੋਆਂ ਲਾਈਆਂ ਆ, ਪਰ ਬੜੇ ਪ੍ਰਚੰਡ ਕਰਦੇ ਆ।
ਹਾਂ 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 ਹਾਂ
ਉਹ ਬਾਬੇ ਨਾਨਕ ਨੂੰ ਭੁੱਲ ਗਏ ਉਹਨਾਂ ਦੀਆਂ ਸਿੱਖਿਆਵਾਂ ਨੂੰ, ਠੀਕ ਹੈ ਜੀ।
<laughs>
ਇਹ ਮੈਂ ਜਾਣਨਾ ਚਾਹੁੰਦਾ ਕਿੱਥੇ ਸਾਡੇ ਵਿੱਚ, ਸਾਡੇ ਲੋਕਾਂ ਵਿੱਚ ਕਿੱਥੇ ਇੱਦਾਂ ਦੀ ਇੱਕ ਕਮੀ ਆਈ ਆ।
ਹਾਂ ਹਾਂ,
ਗੁਰੂ ਨਾਨਕ ਦੇਵ ਜੀ ਨੇ ਜੋ ਉਸ ਟਾਈਮ 'ਤੇ ਸਾਨੂੰ ਕਰਮਾਂ ਕਾਂਡਾਂ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਉਹ ਤੋਂ ਪਰੇ ਹੋ ਗਏ। ਉਹ ਕਿੱਥੇ ਕਿੱਥੇ ਪ੍ਰੋਬਲਮ ਆਈ ਹੈ ਦੱਸੋ ਤੁਸੀਂ, ਕਿਸ ਟਾਈਮ 'ਤੇ ਤੁਹਾਨੂੰ ਲੱਗਦਾ ਵੀ ਕਿੱਥੋਂ ਦੂਰ ਹੋ ਗਏ ਆਪਾਂ ਉਹਨਾਂ ਚੀਜ਼ਾਂ ਤੋਂ?
ਹਾਂਜੀ ਹਾਂ। ਮੇਰੇ ਹਿਸਾਬ ਨਾਲ ਜੀ ਇੱਕ ਅੱਧਾ ਅੱਖਰ ਕਲਾਕਾਰ ਮੈਂ ਕਹਿ ਦੇਣਾ, ਜਿਹੜਾ ਕਲਾ ਦਾ ਮਤਲਬ ਹੈ ਕਿਸੇ 'ਚ ਵਾਧੂ ਕੋਈ ਗੁਣ, ਉਹ ਸਾਰੇ ਕਲਾਕਾਰ ਨਾ ਨਾ ਇਤਰਾਜ਼ ਕਰ ਲੈਣ ਮੇਰੇ 'ਤੇ।
ਹਾਂਜੀ, ਚਲੋ ਉਹ ਤਾਂ ਗੱਲ ਸਹੀ ਤੁਹਾਡੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਇੱਕ ਘਰ 'ਚ ਵੀ ਜੰਮ ਸਕਦਾ, ਕਿਸੇ ਇਲਾਕੇ 'ਚ ਵੀ ਜੰਮ ਸਕਦਾ, ਉਹਨੇ ਸਾਨੂੰ ਪੁੱਠੇ ਪਾਸੇ ਨੂੰ ਪਾਈ ਜਾਣਾ।
ਹਾਂਜੀ, ਬਿਲਕੁਲ ਸਹੀ ਕਿਹਾ।
ਤੇ ਉਹ ਇੱਕੋ ਹੀ ਆ ਜਿਹੜਾ ਗੇੜੇ ਲਾਈ ਜਾਂਦਾ। ਇੱਥੇ ਮੇਰੇ ਨਾਲ ਵਾਪਰੀ ਆ, ਆਹ ਉਹ ਸਾਹਮਣੇ ਮੰਜਾ ਜਿਹੜਾ ਆ, ਉੱਥੇ ਮੈਂ ਬੈਠਾ ਆ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਆ।
ਇੱਕ ਆਦਮੀ ਆਇਆ, ਤੁਹਾਡੀ ਉਮਰ ਦਾ ਹੀ ਹੋਊਗਾ,
ਹਾਂਜੀ ਹਾਂਜੀ
ਕਾਰ ਗੱਡੀ 'ਚ ਆਇਆ, ਕਾਰ 'ਚ।
ਹਾਂਜੀ।
ਹੁਣ ਬੜੇ ਜ਼ੋਰ ਨਾਲ ਉੱਤੇ ਮੇਰੇ ਬਰਾਬਰ 'ਤੇ ਲਿਆ ਕੇ ਤਾਂ ਬ੍ਰੇਕ ਮਾਰੀ, ਧੂੰਆਂ ਕੱਢਤਾ ਟਾਇਰਾਂ 'ਚੋਂ।
ਅੱਛਾ ਜੀ। ਅੱਛਾ ਜੀ।
ਮੈਂ ਵੀ ਹੈਰਾਨ ਵੀ ਕੀ ਹੋਇਆ ਇਹਨੂੰ।
ਹਾਂ।
ਬੜਾ ਹੁਣ ਟਿੱਕਾ ਟੁੱਕਾ ਲਾਇਆ ਆ, ਗਲ 'ਚ ਪਰਨਾ ਪੁਰਨਾ ਵੀ ਪਾਇਆ ਆ, ਕਈ ਕੁਝ ਹੀ ਕੀਤਾ ਆ।
ਅੱਛਾ ਜੀ। ਅੱਛਾ ਜੀ। ਠੀਕ ਆ।
ਮੈਂ ਕਹਾਂ ਵੀ ਇਹਨੂੰ ਕੀ ਹੋਇਆ ਆ ਹੋਊਗਾ। ਆ ਇੱਧਰ ਆ ਮੰਦਰ ਨੂੰ ਜਾਣ ਲਈ ਜੀ।
ਹੂੰ।
ਉਹ ਗੱਡੀ 'ਚੋਂ ਉਤਰ ਕੇ ਮੇਰੇ ਮੋਹਰ ਦੀ ਬੜਾ ਤੇਜ਼ ਗਿਆ।
ਅੱਛਾ। ਠੀਕ ਆ।
ਇੱਧਰੋਂ ਇੱਕ ਕੁੜੀ ਨਹਾ ਕੇ ਆਈ ਸੀ, ਉਹ ਮੱਥਾ ਟੇਕਣ ਜਾਂਦੀ ਸੀ।
ਹਾਂਜੀ। ਅੱਛਾ ਜੀ।
ਪਹਿਲੇ ਹੀ ਪੌਡੇ, ਉਹ ਪੌਡੇ ਆ ਨਾ ਚਾਰ ਆ, ਪਹਿਲੇ ਪੌਡੇ ਤੋਂ ਉਹਨੇ ਇੱਦਾਂ ਹੱਥ ਲਾ ਕੇ ਮੱਥੇ ਨੂੰ ਲਾਉਣ ਲੱਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅੱਛਾ ਜੀ।
ਉਹ ਸਣੇ ਜੁੱਤੀ ਅੰਦਰ ਜਾ ਰਿਹਾ ਸੀ।
ਅੱਛਾ ਜੀ।
ਉਹਨੇ ਜਦੋਂ ਲਾਗੇ ਪੈਰ ਰੱਖਿਆ ਤਾਂ ਮੈਂ ਕੁੜੀ ਨੂੰ ਕਿਹਾ, ਬੀਬਾ ਮੱਥੇ ਨਾਲ ਲਾਈਂ, ਠਹਿਰ ਜਾ ਜਾ।
ਅੱਛਾ ਜੀ।
ਮੈਂ ਵੀ ਉੱਠ ਕੇ ਉੱਥੇ ਚਲੇ ਗਿਆ।
ਹਾਂ।
ਉਹ ਗਾਂਹ ਨਹੀਂ ਸੀ ਗਿਆ, ਮੇਰੇ ਤੋਂ ਓਹਲੇ ਸੀ, ਪਰ ਉਹ ਉੱਥੇ ਹੀ ਖੜ੍ਹਾ ਸੀ ਲਾਗੇ।
ਅੱਛਾ। ਠੀਕ ਆ।
ਉੱਥੇ ਜਾ ਕੇ ਮੈਂ ਉਹਨੂੰ ਫੜਿਆ, ਮੈਂ ਕਿਹਾ ਵੀ ਤੂੰ ਆਪਣੇ ਪੈਰ ਤਾਂ ਗੰਦਗੀ ਤੋਂ ਬਚਾ ਲੈ, ਉਹ ਜਿਹੜੀ ਮੱਥੇ ਨੂੰ ਲਾਉਣ ਡਈ ਉਹਦਾ ਕੀ ਕਰੀਏ?
ਹਾਂ। ਹਾਂ।
ਅੰਦਰ ਹੀ ਖੜ੍ਹਾ ਆਕੜਿਆ ਹੀ ਕਹਿੰਦਾ, ਇੱਥੇ ਲਿਖ ਕੇ ਲਾਓ ਜੀ, ਜੁੱਤੀਆਂ ਕਿੱਥੇ ਲਾਉਣੀਆਂ।
ਅੱਛਾ।
ਮੈਂ ਉਹਨੂੰ ਬੜੇ ਧੀਰਜ ਨਾਲ ਕਿਹਾ, ਬਾਹਰ ਨੂੰ ਲੈ ਆਇਆ ਫੜ ਕੇ, ਵੀ ਤੂੰ ਬੜੀ ਸੋਹਣੀ ਸਲਾਹ ਦਿੱਤੀ ਆ, ਬਾਹਰ ਜੀ ਆ ਪੌੜੀਆਂ ਤੋਂ ਬਾਹਰ ਉਹ ਲਿਖਿਆ ਹੈ, ਕਿਰਪਾ ਕਰਕੇ ਜੋੜੇ ਇੱਥੇ ਰੱਖੋ ਜੀ।
ਅੱਛਾ। ਹਾਂਜੀ ਹਾਂਜੀ, ਆਹ ਇੱਥੇ ਲਿਖਿਆ, ਹਾਂ ਹਾਂਜੀ, ਆਹ ਲਿਖਿਆ ਹੀ ਹੈ ਬਿਲਕੁਲ। ਉਸ ਵੇਲੇ ਵੀ ਲਿਖਿਆ ਸੀ?
ਉਸ ਲਈ ਵੀ ਲਿਖਿਆ ਹੈ।
ਅੱਛਾ, ਉਹ ਫਿਰ ਠੀਕ ਆ।
ਮੈਂ ਕਿਹਾ ਇੱਥੇ ਕਿ ਲਿਖ ਦਈਏ।
ਅੱਛਾ।
<laughs> ਇੱਕਦਮ ਕਹਿੰਦਾ ਸੌਰੀ।
<laughs> ਠੀਕ ਆ। ਅੱਛਾ।
ਮੈਨੂੰ ਗਰਮੀ ਆਈ ਜੀ, ਪੂਰੀ ਗਰਮੀ ਕੱਢੀ ਮੈਂ।
ਹਾਂ ਹਾਂ।
ਮੈਂ ਕਿਹਾ ਸੌਰੀ ਅੱਖਰ ਮੈਨੂੰ ਮੁੜ ਕੇ ਨਾ ਬੋਲੀ।
ਹਾਂ।
ਤੇਰੀ ਗੱਡੀ ਖੜ੍ਹੀ ਆ, ਤੂੰ ਚਾਬੀ ਨਹੀਂ ਕੱਢੀ ਵਿੱਚੋਂ।
ਹਾਂ।
ਮੈਂ ਟਾਇਰਾਂ ਵਾਲੀਆਂ ਸਾਰੀਆਂ ਚਲਾ ਕੇ ਦੇਖੀਆਂ ਜਹਾਜ਼ ਤੋਂ ਬਿਨਾਂ,
ਅੱਛਾ।
ਤੇ ਮੈਂ ਉੱਤੇ ਮਾਰਦਾ, ਕਿਸੇ ਰੁੱਖ 'ਚ ਮਾਰਦਾ, ਕਿਸੇ ਕੰਧ 'ਚ ਮਾਰ ਕੇ ਭੰਨ ਦਿੰਦਾ।
ਹਾਂ।
ਤੂੰ ਆਣ ਕੇ ਗਰਮ ਹੋਈ, ਮੈਂ ਕਹਿ ਦੂੰ ਸੌਰੀ।
ਹਾਂ।
ਮੈਂ ਫਿਰ ਕਿਹਾ ਲੱਖ ਲਾਹਨਤ ਤੇ ਤੇਰੇ ਟਿੱਕਿਆਂ ਤੇ, ਤੇਰੇ ਪਰਨਿਆਂ ਤੇ, ਕਿਹੜੀ ਬਦਮਾਸ਼ੀ ਦਿਖਾਲਣ ਆਇਆ ਮੈਨੂੰ।
ਹਾਂ। ਹਾਂ।
ਮੈਂ ਆਪਣਾ ਗੁੱਸਾ ਪੂਰਾ ਲਾਹਿਆ ਜੀ, ਪਰ ਉਹ ਵਿਚਾਰੇ ਨੇ ਮੂੰਹ ਨਹੀਂ ਖੋਲ੍ਹਿਆ, ਉੱਦਾਂ ਹੀ ਗੱਡੀ ਲੈ ਕੇ ਮੁੜ ਗਿਆ।
ਹਾਂ।
ਸੋ ਇਹ ਨਿਖੇੜਾ ਪੈ ਗਿਆ। ਅੱਜ ਧਰਮ 'ਤੇ ਵੀ ਇੱਦਾਂ ਹੀ ਹੋਣ ਡਿਆ ਆ।
ਹੂੰ।
ਇੱਥੇ ਸਾਡੇ ਬਜ਼ੁਰਗਾਂ ਦੀ, ਸਾਡੇ ਪਿੰਡ ਮੁਸਲਮਾਨ ਬਹੁਤ ਸੀ, ਅਤੇ ਮੁਸਲਮਾਨਾਂ ਦੇ ਜਿੱਦਾਂ ਸਾਡੇ ਸਰਾਵਾਂ ਆ, ਇਹਨਾਂ ਦੇ ਤਕੀਏ ਆ।
ਅੱਛਾ ਜੀ। ਹਾਂਜੀ।
ਉੱਥੇ ਇੱਕ ਤਕੀਏ 'ਚ ਰਹਿੰਦਾ ਸੀ ਮਸਤ, ਬਜ਼ੁਰਗ ਕਹਿੰਦੇ ਹੁੰਦੇ ਵੀ ਉਹਨੂੰ ਸਾਰੇ ਮਸਤ ਕਹਿੰਦੇ ਆ।
ਠੀਕ ਹੈ ਜੀ।
ਅਤੇ ਇੱਥੇ ਦੋ ਇਤਿਹਾਸਕ ਮੰਦਰ ਆ, ਇੱਕ ਇਹ ਆ, ਇੱਕ ਉੱਧਰ, ਉਹ ਵੀ ਸਾਡੇ ਕੋਲ ਹੀ ਆ।
ਹਾਂਜੀ।
ਦੋ ਇਤਿਹਾਸਕ ਮੰਦਰ ਆ।
ਠੀਕ ਹੈ ਜੀ।
ਬਜ਼ੁਰਗ ਸਾਡੇ ਇਕੱਲੇ ਹੀ ਹੁੰਦੇ ਸੀ, ਉਹ ਦੋਨਾਂ ਮੰਦਰਾਂ 'ਚ ਜਾਂਦੇ ਸੀ।
ਹਾਂਜੀ। ਅੱਛਾ ਜੀ।
ਪਹਿਲਾਂ ਇਸੇ ਮੰਦਰ ਆਉਂਦੇ ਸੀ।
ਠੀਕ ਆ।
ਉਹਨੂੰ ਪਤਾ ਸੀ ਸਵੇਰ ਨੂੰ ਜਿਸਲੇ ਟਾਈਮ ਨਾਲ ਆਉਂਦੇ ਸੀ ਘਰੋਂ, ਤਾਂ ਉਹ ਉੱਥੋਂ ਉਹ ਜਿਹੜਾ ਤਕੀਆ ਸੀ ਇੱਥੇ ਆ ਜਾਂਦਾ ਸੀ।
ਹੂੰ ਹੂੰ। ਅੱਛਾ।
ਸਾਡੇ ਬਜ਼ੁਰਗਾਂ ਨੂੰ ਕਹਿੰਦਾ ਸੀ ਮੈਨੂੰ ਪ੍ਰਸ਼ਾਦ ਦਿਓ।
ਅੱਛਾ ਜੀ।
ਉਹ ਰੋਜ਼ ਗਿੱਝਿਆ ਹੋਇਆ ਸੀ, ਉਹ ਵੀ ਘਰੋਂ ਕੋਈ ਮਿੱਠਾ ਮੁੱਠਾ ਲੈ ਕੇ ਆ ਜਾਂਦੇ ਸੀ, ਉਹ ਡਲੀ ਉਹਨੂੰ ਦੇ ਦੇਣੀ।
ਅੱਛਾ ਜੀ। ਅੱਛਾ।
ਉਹਨੇ ਇੱਥੋਂ ਉਹ ਪ੍ਰਸ਼ਾਦ ਖਾ ਕੇ ਤਕੀਏ ਚੱਲ ਜਾਣਾ।
ਹਾਂ।
ਉੱਥੇ ਤਕੀਏ 'ਚ ਮੈਂ ਵੀ ਕਾਫੀ ਤਕੀਏ ਦੇਖੇ ਆ ਜਿਹੜੇ ਆਬਾਦ ਆ, ਉੱਥੇ ਹੁੱਕਾ ਜ਼ਰੂਰ ਰੱਖਿਆ।
ਅੱਛਾ ਜੀ। ਅੱਛਾ ਜੀ।
ਬਜ਼ੁਰਗਾਂ ਨੇ ਦੱਸਿਆ ਵੀ ਉੱਥੇ ਵੀ ਹੁੱਕਾ ਹੁੰਦਾ ਸੀ, ਕੁਝ 2, 4, 10 ਮੁਸਲਮਾਨ ਪੀਂਦੇ ਹੁੰਦੇ ਸੀ, ਸੁਲ੍ਹਾ ਵੀ ਮਾਰਦੇ ਆ ਵੀ ਆ ਜਾਓ ਪੀ ਲਓ।
ਅੱਛਾ। ਠੀਕ ਆ। ਹੂੰ ਹੂੰ
ਮਸਤ ਨੂੰ ਵੀ ਕਹਿੰਦੇ ਸੀ ਪੀ ਲਾ, ਉਹਨੇ ਕਹਿਣਾ ਵੀ ਮੈਂ ਉੱਥੋਂ ਮੰਦਰ ਤੋਂ ਪ੍ਰਸ਼ਾਦ ਖਾ ਕੇ ਆਇਆ।
ਹੂੰ ਹੂੰ ਹੂੰ।
ਉਹਨੇ ਕੁੱਟਣਾ ਉਹਨੂੰ,
ਠੀਕ ਆ।
ਉਹਨੂੰ ਸੰਘ 'ਚ ਉਂਗਲ ਫੇਰਨੀ, ਉਲਟੀ ਕਰਨੀ, ਚੂਲੀ ਕਰਨੀ, ਤਾਂ ਹੁੱਕੇ 'ਤੇ ਬਹਿ ਜਾਣਾ।
ਅੱਛਾ।
ਬਜ਼ੁਰਗਾਂ ਨੇ ਘਰੋਂ ਕੋਈ ਚਾਹ ਪਾਣੀ ਪੀ ਕੇ ਦੂਜੇ ਮੰਦਰ ਜਾਂਦੇ ਸੀ, ਉਹ ਰਾਹ ਤਕੀਏ ਦੇ ਕੋਲ ਦੀ ਸੀ।
ਅੱਛਾ ਜੀ।
ਜਦੋਂ ਉੱਤੋਂ ਦੀ ਉਹਨੇ ਲੰਘਣਾ, ਉਹਨੂੰ ਉੱਤੋਂ ਹੁੱਕੇ ਤੋਂ ਉੱਠ ਕੇ ਫੇਰ ਮਗਰ ਚੱਲ ਜਾਣਾ।
ਅੱਛਾ ਜੀ।
ਕਹਿਣਾ ਜੀ ਅਗਲਾ ਉਹਨੇ ਕੁੱਟ ਕੇ ਕੱਢ ਦਿੱਤਾ ਤੇ ਮੈਨੂੰ ਹੋਰ ਦੇ ਦਿਓ।
ਹਾਂ।
ਉਹਨੇ ਫੇਰ ਗੁੜ ਦੀ ਡਲੀ ਦੇ ਦੇਣੀ।
ਅੱਛਾ।
ਉਹਨੂੰ ਫੇਰ ਤਕੀਏ ਆ ਕੇ ਹੁੱਕਾ ਪੀਣਾ, ਫੇਰ ਕੁੱਟ ਖਾਣੀ। ਜੀਂਦੇ ਨੂੰ ਉਹਨੂੰ ਕੁੱਟਦੇ ਰਹੇ, ਹੁਣ ਕਬਰ ਆ, ਆ ਕੇ ਦੇਖ ਲਿਓ, ਆਹ ਸਾਡੇ ਬੰਦੇ ਵੀ ਉੱਥੇ ਨੱਕ ਰਗੜਦੇ।
ਬੱਲੇ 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 ਬੱਲੇ।
ਇਹ ਆ ਸਾਡੀ ਧਾਰਨਾ ਬਣੀ। ਉਹ ਕਲਾਕਾਰ ਵਾਲੀ ਤੁਹਾਨੂੰ ਦੱਸੀ ਆ ਕਿ ਉਹ ਸਾਡੇ ਘਰ 'ਚ ਜੰਮ ਪਏ, ਸਾਡੇ ਇਲਾਕੇ 'ਚ ਜੰਮ ਪਏ, ਅਸੀਂ ਉਹਦੇ ਮਗਰ ਹੀ ਲੱਗ ਜਾਂਦੇ।
ਪਿੱਛੇ ਪਿੱਛੇ ਦੇਖ ਲਓ ਹੈਂ। ਅੱਛਾ, ਫਿਰ ਇੱਦਾਂ ਤਾਂ ਇਹ ਤੋਂ ਛੁਟਕਾਰਾ ਕਿੱਦਾਂ ਆ?
ਛੁਟਕਾਰਾ ਜੀ ਆਪਣੀ will power ਵਧਾਓ,
ਹੂੰ।
ਕਿਉਂ ਕਿਸੇ ਮਗਰ ਲੱਗਦੇ ਆ?
ਹਾਂ।
ਜਾਂ ਜਵਾਬ ਦਿਓ। ਹੁਣ ਇੱਥੇ ਕਈ ਆਉਂਦੇ ਆ ਵੀ ਜੀ ਕਹਿੰਦੇ ਸੁੱਚੇ ਮੂੰਹ ਆਓ।
ਹਾਂਜੀ। ਹਾਂਜੀ।
ਮੈਂ ਪੁੱਛਦਾ ਹੁੰਦਾ ਵੀ ਰੋਟੀ ਨਹੀਂ ਖਾਧੀ? ਉਹ ਕਹਿੰਦੇ ਹਾਂਜੀ। ਪਾਣੀ ਨਹੀਂ ਪੀਤਾ? ਹਾਂਜੀ। ਹੋਰ ਚਾਹ ਚੂਹ ਨਹੀਂ ਪੀਤੀ?
ਹਾਂ।
ਥੁੱਕ ਸੁੱਚਾ ਹੀ ਆ।
ਹਾਂ।
ਆਹ ਨੱਕ ਚੋਂ ਸੀੜ ਨਿਕਲਦਾ, ਇਹ ਸੁੱਚਾ ਹੀ ਆ।
ਹਾਂ।
ਕਿਹੜਾ ਮੂੰਹ ਸੁੱਚਾ ਕੀਤਾ ਉਹ ਦੱਸੋ।
ਹਾਂ।
ਹੁਣ ਇੱਥੇ ਬਹੁਤੇ ਸੱਪਾਂ ਵਾਲੇ ਕੇਸ ਆਉਂਦੇ ਆ।
ਹਾਂਜੀ।
ਇਹਨਾਂ ਲਈ ਇਹ ਜ਼ਰੂਰੀ ਆ, ਜਿੰਨਾ ਬੰਦਾ ਭੁੱਖਾ ਰਹੂਗਾ, ਜ਼ਹਿਰ ਜਿਹੜੀ ਅਸਰ ਜ਼ਿਆਦਾ ਕਰੂ। ਰੱਜਿਆ ਚਾਹੀਦਾ, ਪਤਾ ਨਹੀਂ ਸੁੱਚਾ ਮੂੰਹ ਵਿੱਚ ਕਿੱਥੋਂ ਆ ਗਿਆ।